ਨਵਜੋਤ ਸਿੱਧੂ ਪਰਿਵਾਰ ਵੱਲੋਂ ਚੋਣ ਲੜਨ ਦਾ ਐਲਾਨ। ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਚੋਣ ਲੜਨ ਜਾ ਰਿਹਾ ਹੈ। ਕਿਹੜੇ ਹਲਕੇ ਤੋਂ ਚੋਣ ਲੜਨ ਜਾ ਰਿਹਾ ਹੈ, ਕਿਹੜੇ ਹਲਕੇ 'ਚ ਸਿੱਧੂ ਪਰਿਵਾਰ ਸਰਗਰਮ ਹੋਇਆ ਹੈ? ਆਖਿਰਕਾਰ ਨਵਜੋਤ ਸਿੰਘ ਸਿੱਧੂ ਕੀ ਚੋਣ ਲੜਨ ਜਾ ਰਹੇ ਨੇ? ਇਹਦੇ ਬਾਰੇ ਵੱਡਾ ਤੇ ਅਹਿਮ ਖੁਲਾਸਾ ਉਹਨਾਂ ਦੇ ਪਰਿਵਾਰ ਨੇ ਕੀਤਾ ਹੈ। ਕੀ ਜਾਣਕਾਰੀ ਆਈ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਨਾਲ, ਮੈਂ ਹਰਿੰਦਰ ਬਾਜਵਾ। ਨਵਜੋਤ ਸਿੰਘ ਸਿੱਧੂ ਇੰਨੀ ਦਿਨੀ ਸਿਆਸਤ ਦੇ ਲਈ ਇੱਕ ਬੁਝਾਰਤ ਬਣੇ ਹੋਏ ਹੈ। ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਕੀ ਨਹੀਂ ਕਰਨਗੇ, ਇਸ ਨੂੰ ਲੈ ਕੇ ਸ਼ਸ਼ੋਪੰਜ ਹਮੇਸ਼ਾ ਬਰਕਰਾਰ ਰਹੀ ਹੈ। ਕਮੈਂਟਰ ਉਹ ਵਧੀਆ ਨੇ, ਕਮੈਂਟਰੀ ਬੜੀ ਸੋਹਣੀ ਕੀਤੀ ਉਹਨਾਂ ਨੇ IPL ਦੇ ਵਿੱਚ, ਪਰ ਸਿਆਸਤ ਦੇ ਵਿੱਚ ਉਹ ਕੀ ਕਰਨਗੇ? ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਸਿਆਸਤ 'ਚ ਸਰਗਰਮ ਹੋਏ, ਉਸੇ ਤਰੀਕੇ ਦੇ ਨਾਲ ਹੀ ਨਵਜੋਤ ਸਿੰਘ ਸਿੱਧੂ ਜਿਹੜਾ ਹੈ ਉਹ ਸਿਆਸਤ 'ਚੋਂ ਬਾਹਰ ਹੁੰਦੇ ਨਜ਼ਰ ਆਏ। ਪਰ ਅੱਜ ਇੱਕ ਵੱਡੀ ਤੇ ਅਹਿਮ ਡਿਵੈਲਪਮੈਂਟ ਹੋਈ ਹੈ ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ। ਨਵਜੋਤ ਸਿੰਘ ਸਿੱਧੂ ਤੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਕੀ ਡਿਵੈਲਪਮੈਂਟ ਹੋਈ ਹੈ, ਇਹਦੇ ਨਾਲ ਮੈਂ ਤੁਹਾਡੀ ਸਾਂਝ ਪਾਉਣਾ। ਨਵਜੋਤ ਸਿੰਘ ਸਿੱਧੂ ਕੀ ਚੋਣ ਲੜਨ ਜਾ ਰਹੇ ਨੇ, ਕਿ ਉਹਨਾਂ ਦਾ ਪਰਿਵਾਰ ਚੋਣ ਲੜਨ ਜਾ ਰਿਹਾ, ਇਸ ਨੂੰ ਲੈ ਕੇ ਖੁਦ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਆਪਣੀ ਸਰਗਰਮੀ ਵੀ ਵਧਾਈ ਹੈ। ਅੱਜ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਹੁਣ ਚੋਣਾਂ ਲੜਨ ਦੇ ਲਈ ਤਿਆਰ ਹਾਂ, ਮੈਂ ਚੋਣਾਂ ਲੜੂੰਗੀ। ਮੈਂ ਆਪਣੇ ਵਰਕਰਾਂ ਨੂੰ ਮਿਲ ਰਹੀ ਹਾਂ, ਜਿਹੜੇ ਵਰਕਰ ਮੇਰੇ ਲਈ ਕੰਮ ਕਰਦੇ ਨੇ, ਮੈਂ ਉਹਨਾਂ ਨੂੰ ਪਿਛਲੇ 4 ਮਹੀਨਿਆਂ ਤੋਂ ਮਿਲ ਰਹੀ ਹਾਂ, ਯਾਨੀ ਕਿ ਐਕਟਿਵ ਤਾਂ ਉਹ 4 ਮਹੀਨੇ ਪਹਿਲਾਂ ਹੀ ਹੋ ਚੁੱਕੇ ਨੇ। ਪੱਤਰਕਾਰਾਂ ਨੂੰ ਉਹਨਾਂ ਨੇ ਅੱਜ ਦੱਸਿਆ ਹੈ। ਹਾਲਾਂਕਿ ਇਸ ਚੀਜ਼ ਦੀਆਂ ਜਿਹੜੀਆਂ ਗੱਲਾਂ ਨੇ ਉਹ ਤਾਂ ਕਾਫੀ ਟਾਈਮ ਤੋਂ ਉੱਡ ਰਹੀਆਂ ਨੇ ਕਿ ਸਿੱਧੂ ਪਰਿਵਾਰ ਸਰਗਰਮ ਹੋਇਆ ਹੈ। ਡਾਕਟਰ ਨਵਜੋਤ ਕੌਰ ਸਿੱਧੂ ਕਹਿੰਦੇ ਕਿ ਮੈਂ ਚੋਣ ਲੜਨੀ ਹੈ ਤੇ ਹੁਣ ਮੈਂ ਆਪਣੇ ਵਰਕਰਾਂ ਨੂੰ ਮਿਲ ਰਹੀ ਹਾਂ। ਸਰਗਰਮ ਉਹ ਜਿਸ ਹਲਕੇ 'ਚ ਹੋਏ ਨੇ, ਉਹਨਾਂ ਦਾ ਪੁਰਾਣਾ ਹਲਕਾ ਹੀ ਹੈ ਅੰਮ੍ਰਿਤਸਰ ਪੂਰਬੀ। ਅੰਮ੍ਰਿਤਸਰ ਪੂਰਬੀ ਦੇ ਵਿੱਚ ਉਹ ਇੱਕ ਵਾਰ ਸਰਗਰਮ ਹੋਏ ਨੇ। ਇੱਥੋਂ ਹੀ ਨਵਜੋਤ ਸਿੰਘ ਸਿੱਧੂ ਖੁਦ ਵਿਧਾਇਕ ਰਹੇ 2017 ਚ ਤੇ ਉਸ ਤੋਂ ਪਹਿਲਾਂ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਇਸੇ ਹਲਕੇ ਦੀ ਅਗਵਾਈ ਕਰ ਚੁੱਕੇ ਨੇ। ਕੁੱਲ ਮਿਲਾ ਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਨਵਜੋਤ ਕੌਰ ਸਿੱਧੂ ਨੇ ਐਲਾਨ ਕੀਤਾ ਕਿ ਉਹ ਆਉਣ ਵਾਲੀਆਂ 2027 ਦੀਆਂ ਚੋਣਾਂ ਲੜਨਗੇ। ਉਹਨਾਂ ਨੇ ਖੁਦ ਕਿਹਾ, ਗੱਲ ਨੂੰ ਸਾਫ਼ ਕਰਦਿਆਂ ਕਿਹਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਸੇਵਾ ਲਈ ਮੈਦਾਨ 'ਚ ਆਉਣਗੇ। ਉਹਨਾਂ ਕਿਹਾ ਕਿ ਮੈਂ ਹੁਣ ਐਕਟਿਵ ਹਾਂ ਅਤੇ 4 ਮਹੀਨਿਆਂ ਤੋਂ ਲੋਕਾਂ ਦੇ ਘਰਾਂ ਵਿੱਚ ਜਾ ਰਹੀ ਹਾਂ। ਉਹਨਾਂ ਆਖਿਆ ਕਿ ਮੈਂ ਚੁੱਪਚਾਪ ਮੀਟਿੰਗਾਂ ਕਰ ਰਹੀ ਹਾਂ ਕਿਉਂਕਿ ਅਸਲੀ ਵਰਕਰਾਂ ਨੂੰ ਮੇਰਾ ਮਿਲਣ ਦੀ ਇੱਛਾ ਹੈ, ਮੈਂ ਮਿਲਣਾ ਚਾਹੁੰਦੀ ਹਾਂ ਤਾਂ ਕਿ ਜਿਹੜਾ ਵਰਕਰ ਮੇਰੇ ਨਾਲ 5 ਸਾਲ ਕੰਮ ਕਰਦਾ ਹੈ, ਮੈਂ ਉਸ ਨੂੰ ਪਹਿਚਾਣ ਸਕਾਂ ਤੇ ਹਰ ਵਰਕਰ ਮੇਰੇ ਨਾਲ ਸਿੱਧੇ ਤੌਰ ਤੇ ਮੈਨੂੰ ਮਿਲ ਸਕੇ। ਪਿਛਲੀਆਂ ਚੋਣਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਮਹਿਜ਼ 2,500-3 ਹਜ਼ਾਰ ਵੋਟ ਤੇ ਹਾਰੇ ਹਾਂ, ਕਿੱਡੀ ਕੁ ਵੋਟ ਹੁੰਦੀ ਹੈ। ਤੇ ਕਈ ਸਿਆਸੀ ਗੱਲਾਂ ਉਹਨਾਂ ਨੇ ਹੋਰ ਕਹੀਆਂ ਨੇ, ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ।
ਐਮਐਲਏ ਦੀ ਚੋਣ ਲੜੋਗੇ 2027 ਦੇ ਵਿੱਚ?
100% ਲੜੂੰਗੀ, ਉਹਦੀ ਹੀ ਤਿਆਰੀ ਕਰ ਰਹੀ ਹਾਂ। ਜੇ ਪਾਰਟੀ ਟਿਕਟ ਦਊਗੀ ਤੇ ਸਮਝੂਗੀ ਕਿ ਪਿਛਲਾ ਇਤਿਹਾਸ ਦੇਖੂਗੀ ਕਿ 2004 ਤੋਂ ਇਸ ਹਲਕੇ 'ਚ ਕੌਣ ਕੰਮ ਕਰ ਰਿਹਾ ਤੇ ਕਿੰਨੇ ਕੰਮ ਕਰਾਏ ਹੈ ਤੇ ਅੰਮ੍ਰਿਤਸਰ ਈਸਟ ਕੀ ਸੀ, ਤੇ ਜਦੋਂ ਮੈਂ ਲੜੀ ਸੀ, ਚਾਹੇ ਦੂਜੀ ਪਾਰਟੀ ਤੋਂ, ਪਰ ਸੈਕੰਡ ਹਾਈਐਸਟ ਮਾਰਜਨ ਤੇ ਪੰਜਾਬ ਤੋਂ ਜਿੱਤੀ ਸੀ। ਤੇ ਮੇਰੇ ਤੋਂ ਬਾਅਦ ਵੀ ਨਵਜੋਤ ਨੇ ਕਿੰਨੇ ਬੰਦੇ ਉਹਨਾਂ ਦੇ ਖਿਲਾਫ ਗਏ, ਤਾਂ ਵੀ ਸਿਰਫ 6000 ਤੇ ਹਾਰੇ। ਮਤਲਬ ਕੀ ਕੁਝ ਨਹੀਂ ਹੋਇਆ, ਮਰੇ ਹੋਏ ਬੰਦਿਆਂ ਦੀਆਂ ਵੋਟਾਂ ਪਈਆਂ, ਪੈਸਾ ਸੁੱਟਿਆ ਗਿਆ ਬੋਰੀਆਂ 'ਚ, ਤਾਂ ਵੀ 3000 ਵੋਟ ਕੀ ਹੁੰਦੀ ਹੈ? ਐਂਡ ਉਹ ਵੀ ਪਿਛਲੇ ਹਫਤੇ 3 ਦਿਨ ਲਈ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਜੀ ਆ ਗਏ ਸੀਗੇ, ਤਾਂ ਉਹਨਾਂ ਨੂੰ ਜਾਣਾ ਪੈ ਗਿਆ। 36 ਰੈਲੀਆਂ ਕੈਂਸਲ ਹੋ ਗਈਆਂ, ਲੋਕ ਨਾਰਾਜ਼ ਹੋ ਗਏ। ਨਹੀਂ ਤਾਂ ਅਸੀਂ ਪਿਛਲੀ ਵਾਰ ਦੇ ਵੀ ਜਿੱਤੇ ਹੋਏ ਸੀਗੇ।
ਠੀਕ। ਸਿੱਧੂ ਸਾਹਿਬ ਆਉਗੇ, ਐਕਟਿਵ ਹੋਊਗੇ ਜੀ?
ਉਹ ਉਹਨਾਂ ਦੀ ਮਰਜ਼ੀ ਹੈ, ਮੈਨੂੰ ਤਾਂ ਹਜੇ ਕੋਈ ਅੰਦਾਜ਼ਾ ਨਹੀਂ ਹੈ।
ਮੈਡਮ, ਤੁਸੀਂ ਹੁਣ ਐਕਟਿਵ ਹੋ ਰਹੇ ਹੋ ਜੀ ਇਸ ਸਾਰੀ?
ਮੈਂ ਐਕਟਿਵ ਹੋ ਚੁੱਕੀ ਹਾਂ ਆਲਰੇਡੀ। ਮੈਂ 4 ਮਹੀਨਿਆਂ ਦੀ ਲੋਕਾਂ ਦੇ ਘਰਾਂ ਜਾ ਰਹੀ ਹਾਂ, ਪਰ ਮੈਂ ਇੰਜ ਲੁਕ ਲੁਕ ਕੇ, ਇੰਜ ਹੀ ਮਤਲਬ ਚੁੱਪਚਾਪ ਮੀਟਿੰਗਸ ਕਰ ਰਹੀ ਹਾਂ, ਕਿਉਂਕਿ ਮੈਂ ਅਸਲੀ ਵਰਕਰ ਨੂੰ ਮਿਲਣਾ ਚਾਹੁੰਦੀ ਹਾਂ। ਜਿਹੜੇ ਬੂਥਾਂ ਤੇ ਖੜਦੇ ਆ, ਮੈਂ ਇਹਨਾਂ ਨੂੰ ਨਹੀਂ ਜੇ ਪਹਿਚਾਨ ਪਾਉਂਗੀ, ਮਤਲਬ ਉਹ ਇਕੱਲੀ ਕਾਉਂਸਲਰ ਤੱਕ ਰਹਿ ਜਾਂਦੇ ਹੋ ਵੀ ਕਾਉਂਸਲਰ ਨੂੰ ਤੁਸੀਂ ਉਹ ਪਰਚੇ ਦੇਤਾ, ਉਹਨੇ ਅੱਗੇ ਬਿਠਾਤਾ। ਕਿਉਂ? ਮੈਂ ਕਿਉਂ ਨਹੀਂ ਇਹਨਾਂ ਨੂੰ ਡਾਇਰੈਕਟ ਮਿਲ ਸਕਦੀ? ਮੈਨੂੰ ਤਾਂ ਪਤਾ ਹੋਣਾ ਚਾਹੀਦਾ ਮੇਰੇ ਲਈ ਕਿਹੜੇ ਬੰਦੇ ਨੇ ਕਿੰਨਾ ਕੰਮ ਕੀਤਾ। 5 ਸਾਲ ਉਹ ਮੇਰੇ ਲਈ ਕੰਮ ਕਰਦਾ ਹੈ ਤੇ ਉਹ ਆਪਣੀ ਮੈਡਮ ਨੂੰ ਪਹਿਚਾਨ ਵੀ ਨਾ ਸਕੇ ਜਾਂ ਡਾਇਰੈਕਟਲੀ ਮਿਲ ਵੀ ਨਾ ਸਕੇ ਜਾਂ ਡਾਇਰੈਕਟਲੀ ਰੋਕ ਕੇ ਬੁਲਾ ਵੀ ਨਾ ਸਕੇ। ਸਾਰਾ ਪੰਜਾਬ ਮੈਨੂੰ ਰੋਕ ਕੇ ਬੁਲਾਉਂਦਾ, "ਮੈਡਮ ਜੀ ਰੁਕੋ, ਕਾਰ ਰੋਕੋ, ਆਹ ਗੱਲ ਕਰਨੀ ਹੈ।" ਤਾਂ ਮੇਰਾ ਆਪਣਾ ਬੂਥ ਵਾਲਾ ਵੀ ਮੈਨੂੰ ਉਂਝ ਹੀ ਰੋਕ ਕੇ ਕੰਮ ਕਹਿ ਸਕਦਾ।
ਡਾਕਟਰ ਨਵਜੋਤ ਕੌਰ ਸਿੱਧੂ ਬੇਸ਼ੱਕ ਕਹਿਣ, ਨਵਜੋਤ ਸਿੰਘ ਸਿੱਧੂ ਵਾਲੇ ਮਾਮਲੇ ਦੇ ਉੱਤੇ ਤਾਂ ਡਾਕਟਰ ਨਵਜੋਤ ਕੌਰ ਸਿੱਧੂ ਹੱਥ ਖੜੇ ਕਰ ਗਏ ਕਿ ਭਾਈ ਨਵਜੋਤ ਸਿੰਘ ਸਿੱਧੂ ਨੇ ਕੀ ਕਰਨਾ ਹੈ, ਕੀ ਨਹੀਂ ਕਰਨਾ, ਇਹ ਉਹ ਜਾਣੇ, ਪਰ ਮੈਂ ਚੋਣ ਮੈਦਾਨ 'ਚ ਆਊਂਗੀ, ਮੈਂ ਚੋਣ ਪੰਜਾਬ ਮੈਦਾਨ 'ਚ ਆ ਚੁੱਕੀ ਹਾਂ, ਮੇਰੇ ਵੱਲੋਂ ਤਿਆਰੀਆਂ ਨੇ। ਹੁਣ ਉੱਥੇ ਕਾਂਗਰਸ ਦਾ ਕਾਟੋ ਕਲੇਸ਼ ਵੀ ਵਧਣਾ। ਇੱਕ ਪਾਸੇ ਡਾਕਟਰ ਨਵਜੋਤ ਕੌਰ ਸਿੱਧੂ ਸਰਗਰਮ ਹੋਏ ਹੈ, ਦੂਜੇ ਪਾਸੇ ਇਸ ਹਲਕੇ ਦੀ ਇੰਚਾਰਜ ਹੀ ਸਾਬਕਾ ਵਿਧਾਇਕ ਤੇ ਸਾਬਕਾ ਲੋਕ ਸਭਾ ਮੈਂਬਰ ਜਸਵੀਰ ਸਿੰਘ ਡਿੰਪਾ ਗਿੱਲ ਨੂੰ ਦਿੱਤੀ ਹੋਈ ਹੈ। ਤੇ ਆਖਰਕਾਰ ਮਾਮਲਾ ਕਿੱਧਰ ਜਾਣਾ? ਹੁਣ ਉਹ ਇੰਚਾਰਜ ਹੀ ਜਿਹੜੇ ਉਹ ਇੰਚਾਰਜ ਲਾਏ ਨੇ, ਜਿਹੜੇ ਹਲਕਾ ਇੰਚਾਰਜ ਨੇ ਡਿੰਪਾ ਹੋਰੀਂ, ਕੀ ਉਹ ਟਿਕਟ ਲਈ ਦਾਅਵੇਦਾਰੀ ਨਹੀਂ ਕਰਨਗੇ? ਕੀ ਉਹ ਸਰਗਰਮੀ ਨਹੀਂ ਦਿਖਾ ਰਹੇ? ਕੀ ਹੁਣ ਉੱਥੇ ਟਿਕਟ ਦੇ ਦੋ ਦਾਅਵੇਦਾਰ ਹੋਣਗੇ? ਹੁਣ ਇਹ ਤਾਂ ਸਮਾਂ ਦੱਸੇਗਾ, ਪਰ ਇੱਕ ਗੱਲ ਸਪਸ਼ਟ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਪਰਿਵਾਰ ਚੁਣਾਵੀ ਮੈਦਾਨ 'ਚ ਉਤਰਨ ਦੇ ਲਈ, ਨਿੱਤਰਨ ਦੇ ਲਈ ਤਿਆਰ ਹੈ ਤੇ ਬਕਾਇਦਗੀ ਦੇ ਨਾਲ ਉਹਨਾਂ ਨੇ ਇਸ ਗੱਲ ਦਾ ਐਲਾਨ ਵੀ ਕੀਤਾ ਹੈ।